ਸੰਗੀਤ ਵਿੱਚ ਬਹੁਤ ਇੰਟਰਸਟ ਲਿਆ। ਮੈਂ ਬਹੁਤ ਲੰਬੀ ਗੱਲ ਨਹੀਂ ਉਹ 'ਚ ਕਰ ਸਕਦਾ। ਦੁਨੀਆ ਦਾ, ਹਿੰਦੁਸਤਾਨ ਦਾ ਕੋਈ ਮਸ਼ਹੂਰ ਤੋਂ ਮਸ਼ਹੂਰ ਕੋਈ ਇਹੋ ਜਿਹਾ ਕਲਾਕਾਰ ਨਹੀਂ ਸੀ ਜਿਹਦੇ ਕੋਲ ਆਪਣੇ ਸ਼ਾਗਿਰਦ ਨਾ ਭੇਜਿਆ।
ਨਹੀਂ ਭੇਜੇ।
ਮੈਂ ਉਹਦਾ ਵੇਰਵਾ ਇਸ ਕਰਕੇ ਜ਼ਿਆਦਾ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਹ ਮੇਰਾ ਸਬਜੈਕਟ ਨਹੀਂ ਹੈਗਾ ਅਤੇ ਮੇਰੇ ਤੋਂ ਸਾਰੇ ਨਾਂ ਨਾ ਲੈ ਗਏ, ਕੋਈ ਰਹਿ ਗਿਆ, ਕੋਈ ਭੁੱਲ ਗਿਆ ਅਤੇ ਚੰਗਾ ਨਹੀਂ ਲੱਗਣਾ। ਲੇਕਿਨ ਕੋਈ ਇਹੋ ਜਿਹਾ, ਭਾਵੇਂ ਸਰੋਦ ਦਾ ਹੋਵੇ, ਭਾਵੇਂ ਸਿਤਾਰ ਦਾ ਹੋਵੇ, ਭਾਵੇਂ ਤਾਰ ਸ਼ਹਿਨਾਈ ਦਾ ਹੋਵੇ, ਭਾਵੇਂ ਸੰਤੂਰ ਦਾ ਹੋਵੇ, ਭਾਵੇਂ ਉਹ ਆਪਣਾ ਬਿਸਮਿੱਲਾ ਖਾਂ ਵਾਲ ਦੇ ਸ਼ਾਗਿਰਦ ਸ਼ਹਿਨਾਈ ਵਾਲਾ ਹੋਵੇ।
ਬਿਸਮਿੱਲਾ ਖਾਂ ਜੀ, ਸ਼ਹਿਨਾਈ ਦੇ ਵਾਲੇ,
ਅਤੇ ਕਹਿਣ ਦਾ ਮਤਲਬ ਪਹਿਲਾਂ ਸਭ ਤੋਂ ਪਹਿਲਾਂ ਉਸਤਾਦ ਪਿਆਰਾ ਸਿੰਘ ਤਾਰ ਸ਼ਹਿਨਾਈ ਵਜਾਉਂਦੇ ਹੁੰਦੇ ਸਨ, ਉੱਥੋਂ ਕੰਮ ਸ਼ੁਰੂ ਹੋਇਆ।
ਪਿਆਰਾ ਸੀ।
ਸੋ ਕਹਿਣ ਦਾ ਮਤਲਬ ਕਿ ਉਹ ਜੋ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਸਿਰੇ ਦੀ ਕੰਮ ਗੱਲ ਸੀ। ਅਤੇ ਇਹ ਫਿਰ ਗੱਲ ਬੜੀ ਮਸ਼ਹੂਰ ਹੋ ਗਈ ਸੀ। ਅੱਛਾ, ਫਿਰ ਇੱਥੇ ਬਸ ਨਹੀਂ, ਸੱਚ ਪਾਤਸ਼ਾਹ ਨੂੰ ਜਦੋਂ ਸ਼ੁਰੂ ਸ਼ੁਰੂ 'ਚ ਗੁਰਦੇਵ ਸਿੰਘ ਅਤੇ ਹਰਭਜਨ ਸਿੰਘ ਉਸਤਾਦ ਜੀ ਜਦੋਂ ਇਹ ਇਹਨਾਂ ਨੂੰ ਸ਼ੁਰੂ ਕਰਾਇਆ ਸਾਰਾ ਕੁਝ, ਅਤੇ ਇਹ ਗੁਰਦੇਵ ਸਿੰਘ ਨੇ ਇੱਕ ਵਾਰੀ ਅਰਜ਼ ਕੀਤੀ ਕਿ ਗਰੀਬਨਾਥ ਜੀ, ਜਿਹੜੀ ਆ ਸਰੋਦ ਹੈ ਨਾ, ਇਹ ਕੀਰਤਨ 'ਚ ਨਹੀਂ ਵੱਜ ਸਕਦੀ। ਕਿਉਂ ਨਹੀਂ ਵੱਜ ਸਕਦੀ? ਕਿ ਇਹਦੀ ਮੈਨੂੰ ਤਾਂ ਪਤਾ ਨਹੀਂ, ਪਰ ਉਹਦੀ ਸੁਰ ਜਿਹੜੀ ਹੈ ਨਾ, ਉਹ ਇੰਨੀ ਉੱਚੀ ਸੁਰ 'ਚ ਨਹੀਂ ਹੋ ਸਕਦੀ ਜਿੰਨੀ ਉੱਚੀ ਸੁਰ 'ਚ ਸਾਡਾ ਕੀਰਤਨ ਜਾਂ ਆਸਾ ਦੀ ਵਾਰ ਹੁੰਦੀ ਹੈ।
ਕੀਰਤਨ ਚੱਲਦਾ
ਸੱਚ ਕਹਿਣ ਲੱਗੇ, ਤੂੰ ਸਰੋਦ ਹੋਰ ਉੱਚੀ ਸੁਰ ਵਾਲੀ ਬਣਵਾ ਲੈ। ਤੁਹਾਨੂੰ ਹੋਰ ਮੈਂ ਇਹਦਾ ਗੱਲ ਦੱਸਦਾ, ਸਾ ਨਾਮਧਾਰੀ ਸਮਾਜ ਵਿੱਚ ਜਦੋਂ ਸਤਿਗੁਰੂ ਪ੍ਰਤਾਪ ਸਿੰਘ ਸਨ ਨਾ, ਉਦੋਂ ਦਰਸ਼ਨ ਸਿੰਘ ਖਜਾਨ ਸਿੰਘ ਕੀਰਤਨ ਕਰਦੇ ਹੁੰਦੇ ਸਨ।
ਜੀ। ਜੀ।
ਵਾਜੇ 'ਚ ਦਰਸ਼ਨ ਸਿੰਘ ਅਤੇ ਖਜਾਨ ਸਿੰਘ ਤਬਲੇ, ਦੋਨੋਂ ਭਰਾ ਸਨ, ਸਕੇ ਭਰਾ ਸਨ, ਜਿਨ੍ਹਾਂ ਦਾ ਹੁਣ ਹਰਬੰਸ ਸਿੰਘ ਘੁੱਲਾ ਹੈਗੇ ਨੇ ਬੇਟੇ ਨੇ।
ਕੋਲਾ ਜੀ।
ਅਤੇ ਉਹ ਇਹਨਾਂ ਨੇ ਦੋ ਜਣਿਆਂ ਨੇ ਕੀਰਤਨ ਕਰਨਾ ਜਾਂ ਆਸਾ ਦੀ ਵਾਰ ਲਾਉਣੀ, ਅਤੇ ਬਾਹਰ ਜਾ ਕੇ ਜਦੋਂ ਕਿਤੋਂ ਦੂਰ ਸੁਣਨਾ ਤਾਂ ਐਉਂ ਲੱਗਣਾ ਪਤਾ ਨਹੀਂ ਕਿੰਨੇ ਰਾਗੀ ਕੀਰਤਨ ਕਰ ਰਹੇ ਨੇ। ਐਸੀ ਕਿਰਪਾ ਸੀ ਉਹਨਾਂ ਦੇ, ਇੰਨਾ ਸਵਾਦ ਸੀ ਉਹਦੇ ਵਿੱਚ। ਘੁੱਲਾ ਦੀ ਗੱਲ ਵਿੱਚ ਆਈ ਹਰਬੰਸ ਸਿੰਘ ਹੋਰਾਂ ਦੀ। ਇਹ ਜਦੋਂ ਚਲੇ ਗਏ ਹਰਬੰਸ ਸਿੰਘ ਹੋਰੀ, ਰਾਗੀ ਹਰਬੰਸ ਸਿੰਘ ਹੋਰੀ, ਅਤੇ ਘੁੱਲਿਆ ਜੀ ਇਹ ਉੱਥੇ ਨਾ ਜੀਵਨ ਨਗਰ ਦੇ ਇਲਾਕੇ ਵਿੱਚ ਸਟੇਜਾਂ 'ਤੇ ਗੀਤ ਗਾਉਂਦੇ ਹੁੰਦੇ ਸਨ, ਗੀਤ ਗਾਉਂਦੇ ਹੁੰਦੇ ਸਨ। ਅਤੇ ਸੱਚ ਪਾਤਸ਼ਾਹ ਇਹਨਾਂ ਨੂੰ ਹਰਬੰਸ ਸਿੰਘ ਹੋਰਾਂ ਨੂੰ ਘੁੱਲਾ ਜੀ ਨੂੰ ਲੈ ਆਏ। ਜਦੋਂ ਭੈਣੀ ਸਾਹਿਬ ਲੈ ਆਏ ਅਤੇ ਇਹ ਕਹਿਣ ਜੀ ਮੇਥੋਂ ਨਹੀਂ ਕੀਰਤਨ ਹੋ ਸਕਦਾ, ਮੈਨੂੰ ਮੇਰੀ ਆਦਤ। ਸੱਚ ਪਾਤਸ਼ਾਹ ਮੈਂ ਆਪੇ ਕਰਾ ਲਾਂਗਾ, ਤੂੰ ਚੱਲ ਉੱਥੇ। ਲੈ ਆਏ। ਇਹ ਵਾਜੇ ਨਾਲ ਕੀਰਤਨ ਕਰਦੇ ਹੁੰਦੇ ਸਨ। ਮੁੜ ਕੇ ਜਦੋਂ ਸੱਚੇ ਪਾਤਸ਼ਾਹ ਜੀ ਨੇ ਇਹ ਵਾਜਾ ਚੁਕਾਇਆ ਦੀਵਾਨ ਚੋਂ, ਕੀਰਤਨ ਚੋਂ ਤੇ ਉਹਦੇ ਚੋਂ ਹਾਰਮੋਨੀਅਮ ਵਾਜੇ ਦਾ ਮਤਲਬ ਹਾਰਮੋਨੀਅਮ ਚੁਕਾਇਆ।
ਜੀ।
ਤੇ ਸੱਚੇ ਪਾਤਸ਼ਾਹ ਕਹਿਣ ਲੱਗੇ ਮੈਂ ਤੰਤੀ ਸਾਜ਼ਾਂ ਦੇ ਨਾਲ ਹੀ ਕੀਰਤਨ ਕਰਵਾਉਣਾ। ਤੇ ਇਹ ਆਪਣਾ ਬਹੁਤ ਬੜੀਆਂ ਕਹਾਣੀਆਂ ਨੇ, ਸਟੋਰੀਆਂ ਹੈਗੀਆਂ ਨੇ। ਇਹਨਾਂ ਨੇ ਜਦੋਂ ਵਜਾਉਣਾ ਨਾ ਆਪਣਾ ਤਾਰਸ਼ਨ ਆਪਣਾ ਦਿਲਰੁਬਾ, ਤੇ ਉਹਦੀ ਆਵਾਜ਼ ਘੱਟ ਨਿਕਲਦੀ ਸੀ ਜਾਂ ਪ੍ਰੈਕਟਿਸ ਨਹੀਂ ਸੀ ਹੈਗੀ ਘੁੱਲਾ ਜੀ ਨੂੰ, ਹਰਬੰਸ ਸਿੰਘ ਨੂੰ।
ਦਿਲਰੁਬਾ।
ਤੇ ਇਹਨਾਂ ਨੇ ਅਰਜ਼ ਕਰਨੀ ਜੇ ਮੈਥੋਂ ਪੂਰਾ ਸਹੀ ਵੱਜਦਾ ਨਹੀਂ ਤੇ ਆਵਾਜ਼ ਪੂਰੀ ਨਹੀਂ ਨਿਕਲਦੀ। ਸੱਚੇ ਪਾਤਸ਼ਾਹ ਨੇ ਮੈਨੂੰ ਸੁਣਦੀ ਹੈ, ਤੂੰ ਵਜਾ। ਤੇ ਅੱਜ ਉਹਨਾਂ ਘੁੱਲਾ ਜੀ ਤੇ ਸਾਰਾ ਜਿੰਨੇ ਵੀ ਨੇ ਉਹ ਨਾਰੇ ਨਾਗ ਬਲਵੰਤ ਸਿੰਘ ਹੋਰੀ ਨੇ ਜਾਂ ਸਾਰੇ ਹੋਰ ਜਿੰਨੇ ਹੈਗੇ ਨੇ, ਸੱਚੇ ਪਾਤਸ਼ਾਹ ਨੇ ਵਾਜਾ ਫਿਰ ਇਹਨਾਂ ਕੀ ਕਰਨਾ ਕੀ ਕਿ ਵਾਜਾ ਪਿੱਛੇ ਰੱਖ ਲੈਣਾ, ਕੀਰਤਨ ਅੰਦਰ ਅੱਗੇ ਕਰਨਾ, ਵਾਜਾ ਸੱਚੇ ਪਾਤਸ਼ਾਹ ਚੁਕਾਓ ਇਹਨੂੰ, ਪਿੱਛੇ ਨਹੀਂ ਰੱਖਣਾ।
ਜੀ।
ਤੰਤੀ ਸਾਜ਼ਾਂ ਨਾਲ ਸਹੀ ਰਾਗਾਂ ਵਿੱਚ ਸਹੀ ਮਾਤਰਾਵਾਂ ਵਿੱਚ ਸਾਰਾ ਸ਼ਬਦ ਕੀਰਤਨ ਤੇ ਆਸਾ ਦੀ ਵਾਰ ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਦੀ ਬਹੁਤ ਵੱਡੀ ਦੇਣ ਹੈ। ਅੱਜ ਹੁਣ ਅਜੇ ਤੱਕ ਉਹ ਪੂਰਾ ਤਾਂ ਨਹੀਂ ਕਰ ਸਕੇ, ਲੇਕਿਨ ਹੌਲੀ ਹੌਲੀ ਹੁਣ ਹਰਮੰਦਰ ਸਾਹਿਬ, ਦਰਬਾਰ ਸਾਹਿਬ ਵੀ ਵਾਜਿਆਂ ਦੇ ਨਾਲ ਕੀਰਤਨ ਹੁੰਦਾ, ਪਰ ਨਾਲ ਇੱਕ ਉਹ ਤੰਤੀ ਸਾਜ਼ ਵਾਲਾ ਕੋਈ ਨਾ ਕੋਈ ਨਾਲ ਬਿਠਾਉਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ।
ਜੀ।
ਤੇ ਇਹ ਉਹ ਜਿਹੜੇ ਇੱਥੋਂ ਦੇ ਸਾਡੇ ਸਿੱਖੇ ਹੋਏ ਬੱਚੇ ਨੇ, ਅੱਜ ਉਹ ਸਾਰੀ ਦੁਨੀਆ ਵਿੱਚ, ਸਾਰੇ ਹਿੰਦੁਸਤਾਨ 'ਚ ਫੈਲੇ ਹੋਏ ਨੇ। ਇਹ ਸਾਰਾ ਸਤਿਗੁਰੂ ਜਗਜੀਤ ਸਿੰਘ ਜੀ ਦੀ ਬਹੁਤ ਵੱਡੀ ਕਿਰਪਾ ਹੈ। ਇੱਕ ਵੱਖਰਾ ਸਬਜੈਕਟ ਹੈ। ਤੁਸੀਂ ਕਿਸੇ ਵੇਲੇ ਇਹ ਰਿਕਾਰਡਿੰਗ ਇਹਨਾਂ ਕੋਲੋਂ, ਉਸਤਾਦ ਹਰਭਜਨ ਸਿੰਘ ਨੇ ਜਾਂ ਹੋਰ ਜਿਹੜੇ ਹੈਗੇ ਨੇ, ਇਹਨਾਂ ਕੋਲੋਂ ਕਰੋਗੇ, ਤੁਹਾਨੂੰ ਇਹਦਾ ਬਹੁਤ ਕੁਝ।
ਜੀ।
ਦੇਖਦੇ ਰਹੋ NamdhariMediaIndia। ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ।